ਬੱਸ ਸਟੈਂਡ ਭੱਲਾ ਸਾਹਿਬ ਬਾਹਰ ਲਿਜਾਣ ਦੀ ਲੋੜ ਕਿਉਂ ਪਈ ਹੈ?
ਪਹਿਲਾਂ ਬੱਸ ਸਟੈਂਡ ਰੇਲਵੇ ਸਟੇਸ਼ਨ ਹੁੰਦਾ ਸੀਗਾ, ਫਿਰ ਬੱਸ ਸਟੈਂਡ ਫੌਜੀ ਚੌਂਕ 'ਚ ਆ ਗਿਆ, ਹੁਣ ਬੱਸ ਸਟੈਂਡ ਇੱਥੇ ਆ ਗਿਆ।
ਵਪਾਰੀਆਂ ਵੱਲੋਂ ਜ਼ਿਆਦਾਤਰ ਵਿਰੋਧ ਕੀਤਾ ਜਾ ਰਿਹਾ ਵੀ ਜਿਹੜਾ ਸਾਡਾ ਵਪਾਰ ਆ, ਖਾਸ ਕਰ ਜੇ ਮਹਿਣਾ ਚੌਂਕ ਦੀ ਇਹ ਦੁਕਾਨਾਂ ਦੀ ਗੱਲ ਕੀਤੀ ਜਾਏ, ਵੀ ਜਿਹੜਾ ਸਾਡਾ ਕਾਰੋਬਾਰ ਆ ਠੱਪ ਹੋ ਜਾਊਗਾ ਇਸ ਬੱਸ ਸਟੈਂਡ ਜਾਣ ਨਾਲ।
ਜੇਕਰ ਉਹ ਆਗੂ ਉਸ ਮੀਟਿੰਗ ਦਾ ਬਾਈਕਾਟ ਕਰਕੇ ਚਲੇ ਜਾਂਦੇ, ਫੈਸਲਾ ਹੋ ਜਾਂਦਾ? ਨਹੀਂ ਹੋਣਾ ਸੀ ਨਾ। ਫਿਰ ਜੇ ਫੈਸਲਾ ਮਾੜਾ ਸੀ ਤੇ ਉਦੋਂ ਵਿਰੋਧ ਕਿਉਂ ਨਹੀਂ ਕੀਤਾ?
ਕੱਲੀ ਟ੍ਰੈਫਿਕ ਬੱਸਾਂ ਨਾਲ ਥੋੜ੍ਹੀ ਆ ਵੀ ਜੇ ਬੱਸਾਂ ਬਾਹਰ ਕੱਢ ਵੀ ਦਿਓਗੇ, ਟ੍ਰੈਫਿਕ ਦੀ ਸਮੱਸਿਆ ਤਾਂ ਜਿਉਂ ਦੀ ਤਿਉਂ ਹੀ ਰਹੂਗੀ। ਜਿਹੜਾ ਬੱਸ ਸਟੈਂਡ ਆ ਜਿੱਧਰ ਨੂੰ ਭੂ ਮਾਫੀਆ ਲੈ ਕੇ ਜਾਂਦਾ, ਜਾਣੀ ਜ਼ਿਆਦਾਤਰ ਚਰਚਾ ਇਹੀ ਚੱਲ ਜਾਂਦੀ ਜਾਂ ਰਾਜਨੀਤਿਕ ਲੋਕ ਵੀ ਵਿੱਚ ਇਨਵੋਲਵਮੈਂਟ ਹੁੰਦੀ ਆ, ਬੱਸ ਸਟੈਂਡ ਉੱਧਰ ਹੀ ਜਾਂਦਾ, ਕਿਸੇ ਹੋਰ ਕਿਉਂ ਨਹੀਂ? ITI ਜਾਂ ਪਟੇਲ ਨਗਰ ਦੀ ਵੀ ਗੱਲ ਚੱਲਦੀ ਸੀ, ਉੱਥੇ ਕਿਉਂ ਨਹੀਂ ਬਣਾਇਆ ਗਿਆ? ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਬੱਸ ਸਟੈਂਡ ਦਾ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਹੋਵੇ ਤੇ ਚਾਹੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਲਗਾਤਾਰ ਇਸ ਤੇ ਰਾਜਨੀਤੀ ਵੀ ਕੀਤੀ ਜਾਂਦੀ ਰਹੀ ਆ। ਪਰ ਹੁਣ ਮੌਜੂਦਾ ਸਮੇਂ ਵਿੱਚ ਸੁਣਨ ਵਿੱਚ ਆ ਰਿਹਾ ਜਿਹੜੀ ਇਹਦੀ ਪੂਰੀ ਤਰ੍ਹਾਂ ਪ੍ਰਕਿਰਿਆ ਤਿਆਰ ਹੋ ਗਈ ਆ ਤੇ ਹੁਣ ਬੱਸ ਸਟੈਂਡ ਜਾ ਸਕਦਾ, ਜਿਸ ਨੂੰ ਲੈ ਕੇ ਪਿਛਲੇ ਦਿਨੀ ਵੀ ਵਪਾਰੀਆਂ ਵੱਲੋਂ ਤੇ ਰਾਜਨੀਤਿਕ ਆਗੂਆਂ ਵੱਲੋਂ ਇਕੱਠੇ ਹੋ ਕੇ ਵਿਰੋਧ ਵੀ ਕੀਤਾ ਗਿਆ ਸੀ, ਪੋਸਟਰ ਵੀ ਲਾਏ ਗਏ ਸੀ ਤੇ ਟੀਚਰ ਹੋਮ 'ਚ ਪ੍ਰੋਗਰਾਮ ਵੀ ਰੱਖਿਆ ਸੀ ਤੇ ਕੱਲ੍ਹ ਬਠਿੰਡਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੂੰ ਵੀ ਮਿਲੇ ਸੀ, ਉਹਨਾਂ ਨਾਲ ਮੀਟਿੰਗ ਵੀ ਕੀਤੀ ਸੀ। ਪਰ ਬਾਜ਼ਾਰ ਦੇ ਕੁਝ ਵਪਾਰੀਆਂ ਵੱਲੋਂ ਹੀ ਸਾਹਮਣੇ ਆ ਕੇ ਕਿਹਾ ਗਿਆ ਕਿ ਅਗਰ ਬੱਸ ਸਟੈਂਡ ਨਾ ਰੁਕਿਆ, ਬਾਹਰ ਲਿਜਾਇਆ ਗਿਆ ਤਾਂ ਸਾਡੇ ਵੱਲੋਂ ਵਿਰੋਧ ਕੀਤਾ ਜਾਵੇਗਾ। ਦੂਜੇ ਪਾਸੇ ਇੰਪਰੂਵਮੈਂਟ ਟਰਸਟ ਨੂੰ ਇਸ ਦੀ ਜ਼ਿੰਮੇਵਾਰੀ ਸੌਂਪੀ ਗਈ ਆ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਬੱਸ ਸਟੈਂਡ ਭੱਲਾ ਸਾਹਿਬ ਬਾਹਰ ਲਿਜਾਣ ਦੀ ਲੋੜ ਕਿਉਂ ਪਈ ਹੈ?
ਗੱਲ ਇਹ ਹੈ ਜੀ, ਜੇ ਵੀ ਕੋਈ ਸਰਕਾਰ ਫੈਸਲਾ ਕਰਦੀ ਆ, ਉਹ ਐਵੇਂ ਨਹੀਂ ਹੋ ਜਾਂਦਾ, ਸੋਚ ਕੇ ਸਮਝ ਕੇ ਲੰਮੀ ਪੜਤਾਲ ਕਰਕੇ ਹੀ ਫੈਸਲੇ ਹੁੰਦੇ ਨੇ, ਕਿਉਂਕਿ ਬੱਸ ਸਟੈਂਡ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਨੇ ਨੋਡਲ ਏਜੰਸੀ ਇੰਪਰੂਵਮੈਂਟ ਟਰਸਟ ਬਠਿੰਡਾ ਨੂੰ ਬਣਾਇਆ। ਔਰ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਜਿੰਨੇ ਕੁ ਮੇਰੇ ਕੋਲ ਜਾਣਕਾਰੀ ਹੈ, ਇਹ ਜਿਹੜਾ ਫੈਸਲਾ ਹੋਇਆ ਇਕੱਲੇ ਕਿਸੇ ਇੱਕ ਵਿਅਕਤੀ ਦਾ ਫੈਸਲਾ ਨਹੀਂ ਵੀ ਇਹ ਬੱਸ ਸਟੈਂਡ ਮਲੋਟ ਰੋਡ 'ਤੇ ਜਾਣਾ। ਇਹਦੇ ਵਿੱਚ ਟੈਕਨੀਕਲ ਯੂਨੀਵਰਸਿਟੀ, ਸਾਡੇ ਟਰੈਫਿਕ ਵਿਭਾਗ, ਸਾਡੀ ਪੰਜਾਬ ਸਰਕਾਰ, ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਸਾਡਾ ਪੁਲਿਸ ਪ੍ਰਸ਼ਾਸਨ, ਸਾਰਿਆਂ ਨੇ ਇਸ 'ਤੇ ਕਾਫੀ ਡਿਸਕਸ਼ਨ ਕਰਕੇ, ਸਾਰਿਆਂ ਵੱਲੋਂ ਕਾਫੀ ਵਿਚਾਰ ਵਟਾਂਦਰਾ ਅਤੇ ਸਰਵੇ ਵਗੈਰਾ ਕਰਕੇ ਇਹ ਜਿਹੜਾ ਬੱਸ ਸਟੈਂਡ ਮਲੋਟ ਰੋਡ 'ਤੇ ਜਾ ਰਿਹਾ। ਸੋ MLA ਸਾਹਿਬ ਸਿਆਣੇ ਨੇ, ਸੂਝਵਾਨ ਹੈ, ਸਾਰੇ ਬਠਿੰਡੇ ਦੇ ਵਿੱਚ ਉਹ ਰਹੇ ਨੇ, ਉਹਨਾਂ ਦੀਆਂ ਸੇਵਾਵਾਂ, ਉਹਨਾਂ ਨੇ ਵੀ ਸਾਰੀ ਘੋਖ ਪੜਤਾਲ ਕਰਕੇ ਇਹ ਸੋਚ ਸਮਝ ਕੇ ਮਲੋਟ ਰੋਡ 'ਤੇ ਜਿਹੜਾ ਡਿਸੀਜਨ ਹੋਇਆ। ਅਤੇ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਪਹਿਲਾਂ ਬੱਸ ਸਟੈਂਡ ਰੇਲਵੇ ਸਟੇਸ਼ਨ ਹੁੰਦਾ ਸੀਗਾ, ਫਿਰ ਬੱਸ ਸਟੈਂਡ ਫੌਜੀ ਚੌਂਕ 'ਚ ਆ ਗਿਆ, ਹੁਣ ਬੱਸ ਸਟੈਂਡ ਇੱਥੇ ਆ ਗਿਆ। ਉਦੋਂ ਬਠਿੰਡੇ ਦੀ ਆਬਾਦੀ ਕੋਈ ਹਜ਼ਾਰਾਂ 'ਚ ਹੁੰਦੀ ਸੀ, ਹੁਣ ਬਠਿੰਡਾ ਜੇ ਪੰਜਾਬ ਦਾ ਸਭ ਤੋਂ ਤੇਜ਼ੀ ਨਾਲ ਕਿਸੇ ਗਰੋਥ ਹੋ ਰਹੀ ਹੈ ਤਾਂ ਉਹ ਬਠਿੰਡੇ ਦੀ ਹੋ ਰਹੀ ਹੈ। ਸੋ ਇਸ ਕਰਕੇ ਸਰਕਾਰ ਨੇ ਜੋ ਫੈਸਲਾ ਕੀਤਾ, ਸੋਚ ਕੇ, ਸਮਝ ਕੇ, ਵਿਚਾਰ ਕੇ ਕੀਤਾ।
ਵਪਾਰੀਆਂ ਵੱਲੋਂ ਜ਼ਿਆਦਾਤਰ ਵਿਰੋਧ ਕੀਤਾ ਜਾ ਰਿਹਾ ਵੀ ਜਿਹੜਾ ਸਾਡਾ ਵਪਾਰ ਆ, ਖਾਸ ਕਰ ਜੇ ਮਹਿਣਾ ਚੌਂਕ ਦੀ ਇਹ ਦੁਕਾਨਾਂ ਦੀ ਗੱਲ ਕੀਤੀ ਜਾਏ, ਵੀ ਜਿਹੜਾ ਸਾਡਾ ਕਾਰੋਬਾਰ ਠੱਪ ਹੋ ਜਾਊਗਾ ਇਸ ਬੱਸ ਸਟੈਂਡ ਜਾਣ ਨਾਲ।
ਬੇਨਤੀ ਹੈ ਵੀ ਜਿਹੜੇ ਸੱਜਣ ਵਿਰੋਧ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਮੁੱਖ ਮੰਤਰੀ ਨੇ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਹੈ ਉਹ ਪਬਲਿਕ ਓਪੀਨੀਅਨ ਲਿਆ ਜਾਊਗਾ। ਇਕੱਲੀ ਉਹ ਗੱਲ ਹਵਾ 'ਚ ਨਹੀਂ ਹੋਈਗੀ, ਇਹਦਾ ਪਬਲਿਕ ਓਪੀਨੀਅਨ। ਮੈਂ ਵੀ ਉਸ ਮੀਟਿੰਗ 'ਚ ਸ਼ਾਮਲ ਹੋਇਆ, DC ਸਾਹਿਬ ਦੀ ਅਗਵਾਈ 'ਚ, ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਉੱਥੇ ਮੀਟਿੰਗ ਹੋਈ ਸੀ DC ਸਾਹਿਬ ਦੀ ਮੀਟਿੰਗ ਹਾਲ ਦੇ ਵਿੱਚ। ਉਸ ਮੀਟਿੰਗ ਹਾਲ ਦੇ ਵਿੱਚ ਅਕਾਲੀ ਦਲ ਵੱਲੋਂ ਬਲਕਾਰ ਸਿੰਘ ਗੋਨਿਆਣਾ, BJP ਵੱਲੋਂ ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਔਰ ਕਾਂਗਰਸ ਵੱਲੋਂ ਮੰਤਰੀ ਚਰੰਜੀ ਲਾਲ ਗਰਗ ਸਾਹਿਬ ਦੇ ਬੇਟੇ ਰਾਜਨ ਗਰਗ, ਤਿੰਨੇ ਅਹਿਮ ਆਗੂ ਹੈ, ਜ਼ਿਲ੍ਹਾ ਪ੍ਰਧਾਨ ਨੇ ਪਾਰਟੀਆਂ ਦੇ, ਔਰ ਬਾਰ ਐਸੋਸੀਏਸ਼ਨ ਦੇ ਆਗੂ, ਹੋਟਲ ਐਸੋਸੀਏਸ਼ਨ ਦੇ ਆਗੂ, ਕਰਿਆਨਾ ਐਸੋਸੀਏਸ਼ਨ ਦੇ ਆਗੂ, ਟਰਾਂਸਪੋਰਟ ਐਸੋਸੀਏਸ਼ਨ ਦੇ ਆਗੂ ਅਤੇ ਹੋਰ ਵੀ ਕਾਫੀ ਲੋਕ ਉੱਥੇ ਆਏ ਸੀ। ਔਰ ਸਾਰਿਆਂ ਨੇ ਇਕੱਲੇ ਇਕੱਲੇ ਵਿਅਕਤੀ ਤੋਂ DC ਸਾਹਿਬ ਨੇ ਪੁੱਛਿਆ, ਹਾਂਜੀ ਬੱਸ ਸਟੈਂਡ, ਬਾਹਾਂ ਖੜ੍ਹੀਆਂ ਕਰਕੇ ਕਹਿੰਦੇ ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੁਹਾਡੇ ਕੋਲੇ ਬਾਈਟਾਂ ਵੀ ਹੋਣਗੀਆਂ, ਸਿੰਗਲਾ ਸਾਹਿਬ ਦੀ ਬਾਈਟ ਕੱਢ ਲਓ, ਰਾਜਨ ਗਰਗ ਦੀ ਬਾਈਟ ਕੱਢ ਲਓ, ਬਲਕਾਰ ਸਿੰਘ ਗੋਨਿਆਣੇ ਦੀ ਬਾਈਟ ਕੱਢ ਲਓ। ਜੇ ਪਹਿਲੀ ਗੱਲ ਤਾਂ ਜਿਹੜੇ ਸਾਡੇ ਭਰਾ ਵਿਰੋਧ ਕਰਦੇ ਆ, ਉਹ ਉਹਨਾਂ ਬੰਦਿਆਂ ਨਾਲ ਗੱਲ ਕਰਨ ਜਿਹੜੇ ਉਸ ਮੀਟਿੰਗ 'ਚ ਹਾਜ਼ਰ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਕਹਿਣ 'ਤੇ ਪਬਲਿਕ ਓਪੀਨੀਅਨ ਹੋਇਆ ਸੀ, ਉਹ ਪਬਲਿਕ ਦੀ ਅਗਵਾਈ ਕਰਦੇ ਸੀ ਅਤੇ ਉਹਨਾਂ ਦੀ ਰਾਏ ਦੇ ਅਨੁਸਾਰ, ਉਹਨਾਂ ਦੇ ਸਲਾਹ ਦੇ ਅਨੁਸਾਰ ਇਹ ਫੈਸਲਾ ਹੋਇਆ। ਜੇਕਰ ਉਹ ਆਗੂ ਉਸ ਮੀਟਿੰਗ ਦਾ ਬਾਈਕਾਟ ਕਰਕੇ ਚਲੇ ਜਾਂਦੇ, ਫੈਸਲਾ ਹੋ ਜਾਂਦਾ? ਨਹੀਂ ਹੋਣਾ ਸੀ ਨਾ। ਫਿਰ ਹੁਣ ਠੀਕ ਹੈ ਵੀ ਮੈਂ ਤਾਂ ਬੇਨਤੀ ਕਰਦਾ, ਜਿਹੜੇ ਸਾਡੇ ਭਰਾ, ਭੈਣਾਂ, ਆਗੂ, ਦੁਕਾਨਦਾਰ ਵਿਰੋਧ ਕਰਦੇ ਨੇ, ਉਹ ਪਹਿਲਾਂ ਉਹਨਾਂ ਆਗੂਆਂ ਨੂੰ ਕੁਐਸਚਨ ਕਰਨ ਵੀ ਤੁਸੀਂ ਸ਼ਹਿਰ ਦੀ ਬਣਦੀ ਨੁਮਾਇੰਦਗੀ ਉਦੋਂ ਕਿਉਂ ਨਹੀਂ ਕੀਤੀ? ਤੁਸੀਂ ਉਸ ਜੇ ਫੈਸਲਾ ਮਾੜਾ ਸੀ, ਤੇ ਉਦੋਂ ਵਿਰੋਧ ਕਿਉਂ ਨਹੀਂ ਕੀਤਾ? ਜੇ ਸਹੀ ਸੀ ਤੇ ਫਿਰ ਹੁਣ ਕਿਉਂ ਕਰਦੇ ਆ? ਮੈਨੂੰ ਹੈਰਾਨੀ ਹੋਈ, ਜਿਹੜੇ ਵਿਅਕਤੀ ਉਸ ਮੀਟਿੰਗ 'ਚ ਹਾਜ਼ਰ ਹਾਂ ਕਹਿੰਦੇ ਸੀ, ਹੁਣ ਕਹਿੰਦੇ ਨਾ ਜੀ। ਜਾਂ ਤਾਂ ਉਦੋਂ ਗਲਤ ਸੀ ਜਾਂ ਹੁਣ ਗਲਤ ਹੈ। ਸੋ ਇਸ ਕਰਕੇ ਜਿਹੜਾ ਇੱਕ ਜ਼ਿੰਮੇਵਾਰ ਆਗੂ ਹੁੰਦਾ, ਉਸ ਨੂੰ ਆਪਦੇ ਫੈਸਲੇ ਤੇ ਅਟਲ ਰਹਿਣਾ ਚਾਹੀਦਾ।
ਟਰਾਂਸਪੋਰਟਰਾਂ ਵੱਲੋਂ ਵੀ ਲਗਾਤਾਰ ਇਹੀ ਗੱਲ ਕਹੀ ਜਾਂਦੀ, ਜੇ ਟ੍ਰੈਫਿਕ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਵੀ ਇਕੱਲੀ ਟ੍ਰੈਫਿਕ ਬੱਸਾਂ ਨਾਲ ਥੋੜ੍ਹੀ ਆ, ਵੀ ਜੇ ਬੱਸਾਂ ਬਾਹਰ ਕੱਢ ਵੀ ਦਿਓਗੇ, ਟ੍ਰੈਫਿਕ ਦੀ ਸਮੱਸਿਆ ਤਾਂ ਜਿਉਂ ਦੀ ਤਿਉਂ ਹੀ ਰਹੂਗੀ।
ਹਰੇਕ ਵਿਅਕਤੀ ਦਾ ਹਰੇਕ ਮੁੱਦੇ ਪ੍ਰਤੀ ਵੱਖ-ਵੱਖ ਨਜ਼ਰੀਆ ਹੁੰਦਾ। ਜਿਹੜਾ ਬੱਸ ਸਟੈਂਡ ਦਾ ਮਸਲਾ, ਮੈਨੂੰ ਵੀ ਸਾਰੇ ਦੇਸ਼ ਦੇ ਵਿੱਚ ਜਾਣ ਦਾ ਮੌਕਾ ਮਿਲਦਾ, ਇਕੱਲੇ ਬਠਿੰਡੇ ਦਾ ਬੱਸ ਸਟੈਂਡ ਨਹੀਂ ਗਾ, ਬਹੁਤ ਸਾਰੇ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ, ਜਿਹੜੇ ਸਟੇਟਾਂ ਦੇ ਵਿੱਚ ਬੱਸ ਸਟੈਂਡ ਬਾਹਰ ਕੱਢੇ ਗਏ ਨੇ। ਕੇਂਦਰ ਸਰਕਾਰ ਦੇ ਵੀ ਪਾਲਿਸੀ ਹੈ, ਠੀਕ ਹੈ, ਬੱਸ ਸਟੈਂਡ ਬਾਹਰ ਕੱਢਣਾ। ਸੋ ਜੇ ਸਰਕਾਰ ਨੇ ਫੈਸਲਾ ਕੀਤਾ ਤਾਂ ਉਸ ਪਾਲਿਸੀ ਦੇ ਤਹਿਤ। ਬਾਕੀ ਸਾਡੇ ਜਿਹੜੇ ਡੀਸੀ ਆ ਸ਼ੌਕਤ ਅਹਿਮਦ ਪਰੇ ਜੀ, ਉਹਨਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਦੇ ਕਿਸੇ ਫੈਸਲੇ ਦੇ ਵਿੱਚ ਕੱਚਪੁਣਾ ਨਹੀਂ ਹੁੰਦਾ, ਉਹਨਾਂ ਦੇ ਕਿਸੇ ਫੈਸਲੇ ਦੇ ਵਿੱਚ ਕੋਈ ਲੋਭ ਲਾਲਸਾ ਨਹੀਂ ਹੁੰਦੀ। ਉਹ ਜੋ ਫੈਸਲਾ ਲੈਂਦੇ ਨੇ, ਸੋਚ ਕੇ, ਸਮਝ ਕੇ, ਵਿਚਾਰ ਕਰਕੇ, ਸਮੇਂ ਦੇ ਹਾਣ ਦਾ ਫੈਸਲਾ, ਦੂਰ ਦ੍ਰਿਸ਼ਟੀ ਵਾਲਾ ਫੈਸਲਾ ਹੁੰਦਾ। ਸੋ ਉਹਨਾਂ ਨੇ ਸਾਰੀ ਘੋਖ ਪੜਤਾਲ ਕਰਕੇ ਜਿਹੜਾ ਇਹ ਫੈਸਲਾ ਲਿਆ। ਸੋ ਇਸ ਕਰਕੇ ਬੇਨਤੀ ਹੈ ਵੀ ਅਸੀਂ ਬੱਸ ਸਟੈਂਡ ਬਣਾਉਣਾ। ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦਾ ਕਿ ਇੰਪਰੂਵਮੈਂਟ ਟਰੱਸਟ ਬਹੁਤ ਵਧੀਆ ਜਿਹੜਾ ਬੱਸ ਸਟੈਂਡ ਹੈ ਉਹ ਬਣਾਉਣ ਦੇ ਲਈ ਵਚਨਬੱਧ ਹੈ। ਅਸੀਂ ਬਣਾਵਾਂਗੇ, ਵਧੀਆ ਬਣਾਵਾਂਗੇ। ਇਸ ਸੰਬੰਧੀ ਸਾਡਾ ਜਿਹੜਾ ਬਜਟ ਹੈ ਜਾਂ ਸਾਡੇ ਪੈਸੇ ਆ, ਉਹ ਸਾਡੇ ਕੋਲ ਤਿਆਰ ਬਰ ਤਿਆਰ ਹੈ।
ਇੱਕ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਜਿਹੜਾ ਬੱਸ ਸਟੈਂਡ ਆ, ਜਿੱਧਰ ਨੂੰ ਭੂ ਮਾਫੀਆ ਲੈ ਕੇ ਜਾਂਦਾ, ਜਾਣੀ ਜ਼ਿਆਦਾਤਰ ਚਰਚਾ ਇਹੀ ਚੱਲ ਜਾਂਦੀ ਜਾਂ ਰਾਜਨੀਤਿਕ ਲੋਕ ਵੀ ਵਿੱਚ ਇਨਵੋਲਵਮੈਂਟ ਹੁੰਦੀ ਆ, ਬੱਸ ਸਟੈਂਡ ਉੱਧਰ ਹੀ ਜਾਂਦਾ, ਕਿਸੇ ਹੋਰ ਕਿਉਂ ਨਹੀਂ? ITI ਜਾਂ ਪਟੇਲ ਨਗਰ ਦੀ ਵੀ ਗੱਲ ਚੱਲਦੀ ਸੀ, ਉੱਥੇ ਕਿਉਂ ਨਹੀਂ ਬਣਾਇਆ ਗਿਆ?
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਪਹਿਲਾਂ ਵੀ ਗੱਲਾਂ ਚੱਲੀਆਂ ਸੀ, ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ ਔਰ ਉਦੋਂ ਕਹਿੰਦੇ ਹਾਂ ਜੀ ਮੁੱਖ ਮੰਤਰੀ ਸਾਹਿਬ ਨੀਂਹ ਪੱਥਰ ਰੱਖ ਕੇ ਜਾਣਗੇ, ਪਰ ਉਹਨਾਂ ਨੇ ਕਿਹਾ ਸੀ ਪਬਲਿਕ ਓਪੀਨੀਅਨ ਲਓ। ਫਿਰ ਗੱਲ ਉੱਥੇ ਆ ਜਾਂਦੀ ਹੈ, ਇਹ ਫੈਸਲਾ ਇੱਕ ਬੰਦੇ ਦਾ ਨਹੀਂ ਹੈਗਾ। ਜੇ ਕੋਈ ਬੰਦਾ ਕਹੇ ਵੀ ਇਹ ਫੈਸਲਾ ਇਕੱਲੇ ਗਿੱਲ ਸਾਹਿਬ ਦਾ, ਜੇ ਕੋਈ ਬੰਦਾ ਕਹੇ ਇਹ ਫੈਸਲਾ ਇਕੱਲੇ ਇੰਪਰੂਵਮੈਂਟ ਟਰੱਸਟ ਦਾ, ਜੇ ਕੋਈ ਗੱਲ ਆਵੇ ਇਹ ਫੈਸਲਾ ਡੀਸੀ ਸਾਹਿਬ ਦਾ, ਜੇ ਕੋਈ ਕਹੇ ਇਹ ਫੈਸਲਾ ਜੀ ਮੁੱਖ ਮੰਤਰੀ, ਨਹੀਂ, ਇਹ ਬਹੁਤ ਵੱਡਾ ਭੁਲੇਖਾ ਹੈ। ਇਹ ਜਿਹੜਾ ਫੈਸਲਾ ਹੋਇਆ, ਇਹ ਲੋਕਾਂ ਦੇ ਓਪੀਨੀਅਨ ਦੇ ਵਿੱਚੋਂ ਫੈਸਲਾ ਹੋਇਆ, ਲੋਕ ਮਤ ਦੇ ਵਿੱਚੋਂ ਫੈਸਲਾ ਹੋਇਆ। ਮੈਂ ਇਹ ਗੱਲ ਬੜੇ ਦਾਅਵੇ ਦੇ ਨਾਲ ਕਹਿ ਸਕਦਾ, ਮੈਂ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ। ਜੇਕਰ ਇਹ ਫੈਸਲਾ ਗਲਤ ਸੀ ਤਾਂ ਉਸ ਸਮੇਂ ਉਸ ਮੀਟਿੰਗ ਦੇ ਵਿੱਚ ਹਾਜ਼ਰ ਜਿਹੜੇ ਵੱਖ-ਵੱਖ ਵਰਗਾਂ ਦੇ ਲੋਕ ਸੀ, ਉਹਨਾਂ ਨੇ ਆਵਾਜ਼ ਬੁਲੰਦ ਕਿਉਂ ਨਹੀਂ ਕੀਤੀ?
ਇਹ ਪੁਰਾਣਾ ਬੱਸ ਸਟੈਂਡ ਆ, ਫਿਰ ਇਹਦਾ ਕੀ ਕੀਤਾ ਜਾਵੇਗਾ?
ਇਹ ਬੱਸ ਸਟੈਂਡ ਜਿਉਂ ਦਾ ਤਿਉਂ ਰਹੂਗਾ।
ਗਿੱਲ ਸਾਹਿਬ ਨੇ ਵੀ ਕਿਹਾ, ਡੀਸੀ ਸਾਹਿਬ ਮੇਰੀ ਅੱਜ ਹੀ ਗੱਲ ਹੋਈ ਹੈ, ਇਹ ਬੱਸ ਸਟੈਂਡ ਐਂ ਰਹੂਗਾ। ਇੱਥੋਂ ਸ਼ਟਲ ਬੱਸਾਂ, ਮਿੰਨੀ ਬੱਸਾਂ ਜਾਂ ਇੱਥੋਂ ਮਾਨਸਾ ਅਤੇ ਤਲਵੰਡੀ ਸਾਬੋ ਵਾਲੀਆਂ ਬੱਸਾਂ ਇੱਥੋਂ ਹੀ ਚੱਲਣਗੀਆਂ। ਉਹ ਬੱਸ ਸਟੈਂਡ ਦੇ ਵਿੱਚੋਂ ਪਟਿਆਲਾ, ਉਸ ਬੱਸ ਸਟੈਂਡ ਦੇ ਵਿੱਚੋਂ ਮੁਕਤਸਰ, ਉਸ ਦੇ ਵਿੱਚ ਮਲੋਟ, ਉਸ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ, ਫਰੀਦਕੋਟ, ਉਹ ਬੱਸਾਂ, ਉਹ ਵੱਡੇ ਰੂਟ ਵਾਲੀਆਂ ਬੱਸਾਂ ਉੱਥੇ ਜਿਹੜੀ ਹੈਗੀਆਂ ਜਾਣ ਦੀ ਪ੍ਰੋਵੀਜ਼ਨ ਹੈ।
ਇੱਕ ਆਟੋ ਦੀ, ਵੈਸੇ ਤਾਂ ਇਹ ਤੁਹਾਡੇ ਨਾਲ ਰਿਲੇਟਡ ਨਹੀਂ, ਪਰ ਤੁਸੀਂ ਰਾਜਨੀਤਿਕ ਹੈਗੇ ਆ, ਤੁਹਾਡੇ 'ਤੇ ਵੀ ਮੋਢਿਆਂ 'ਤੇ ਬੜੀ ਜ਼ਿੰਮੇਵਾਰੀ ਆ। ਆਟੋ ਸ਼ਹਿਰ ਵਿੱਚ ਬੜੀ ਵੱਡੀ ਸਮੱਸਿਆ ਹੈਗੀ ਆ। ਜੇ ਬੱਸ ਸਟੈਂਡ ਬਾਹਰ ਚਲਾ ਜਾਂਦਾ ਤੇ ਆਟੋ ਹੋਰ ਸਾਰੇ ਬਹੁਤ ਸਾਰੇ ਆ ਜਾਣਗੇ, ਫਿਰ ਸ਼ਹਿਰ 'ਚ ਫਿਰ ਟ੍ਰੈਫਿਕ ਲੱਗਦਾ। ਕੋਈ ਡੀਸੀ ਸਾਹਿਬ ਨਾਲ ਜਾਂ ਰਾਜਨੀਤਿਕ ਆਗੂਆਂ ਨੂੰ ਇਸ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ?
ਅਸੀਂ ਕਾਫੀ ਪੱਖਾਂ 'ਤੇ ਗੌਰ ਜਿਹੜਾ ਸਟੱਡੀ ਕੀਤੀ ਸੀਗੀ, ਇਹ ਤੁਹਾਡਾ ਪੱਖ ਜਾਇਜ਼ ਹੈ, ਇਹ ਗੱਲ ਵੀ ਸਾਹਮਣੇ ਆਈ ਸੀ। ਪਰ ਰਿੰਗ ਰੋਡ ਦੇ ਚੱਲਣ ਦੇ ਨਾਲ ਤੁਸੀਂ ਦੇਖੋ ਵੀ ਜਿਹੜਾ ਜਦੋਂ ਆਪਾਂ ਜਿਹੜਾ ਹੈਗਾ ਫੌਜੀ ਚੌਂਕ ਦੇ ਵਿੱਚ, ਫੌਜੀ ਛਾਉਣੀ ਦੇ ਕੋਲੋਂ ਜੇ ਅਸੀਂ ਸ਼ਹਿਰ ਦੇ ਵਿੱਚ ਦੀ ਜਾਂਦੇ ਸੀਗੇ ਤਾਂ ਘੱਟੋ ਘੱਟ ਅੱਧਾ ਘੰਟਾ ਲੱਗਦਾ ਸੀ। ਹੁਣ ਸਿਰਫ 3 ਮਿੰਟ ਦੀ ਡਰਾਈਵ ਹੈ। ਤੁਸੀਂ ਸੈਰਗਾਹ ਦੇ ਕੋਲ ਸ਼ੁਰੂ ਹੋ, 3 ਮਿੰਟਾਂ ਦੇ ਵਿੱਚ ਅਸੀਂ ਉਹ ਜਾ ਕੇ ਮਾਨਸਾ ਰੋਡ 'ਤੇ ਨਿਕਲ ਜਾਂਦੇ ਹਾਂ। ਸੋ ਜਿਹੜੀ ਸਾਡੀ ਹਰ ਹੋਰ ਦੂਜੀ ਵੱਡੀ ਗੱਲ, ਸਾਰੇ ਲੋਕਾਂ ਨੂੰ ਰਿੰਗ ਰੋਡ ਦਾ ਪਤਾ ਹੀ ਨਹੀਂ। ਮਤਲਬ ਹਜੇ 10% ਲੋਕਾਂ ਨੂੰ ਪਤਾ ਹੈ ਵੀ ਰਿੰਗ ਰੋਡ ਚੱਲ ਪਈ, 90% ਲੋਕਾਂ ਨੂੰ ਨਹੀਂ ਪਤਾ। ਹੌਲੀ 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 ਲੋਕਾਂ ਨੂੰ ਪਤਾ ਲੱਗ ਜਾਣਾ ਰਿੰਗ ਰੋਡ ਚੱਲ ਪਈ, ਤਾਂ ਜਿਹੜਾ ਸ਼ਹਿਰ ਦਾ ਟਰੈਫਿਕ ਹੈ ਉਸ ਨੇ ਆਪਣੇ ਆਪ ਘੱਟ ਹੋ ਜਾਣਾ।
ਬਹੁਤ ਬਹੁਤ ਧੰਨਵਾਦ। ਇਹ ਸਨ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ। ਬੱਸ ਸਟੈਂਡ ਸ਼ਹਿਰ ਦਾ ਮੁੱਦਾ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਜਿਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਪਿਛਲੇ ਸਮਿਆਂ 'ਚ ਵੀ ਚੱਲਦਾ ਰਹੀਆਂ। ਰਾਜਨੀਤਿਕ ਆਗੂਆਂ ਤੇ ਵੀ ਇਸ ਨੂੰ ਲੈ ਕੇ ਜਿਹੜੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਂਦੀਆਂ ਰਹੀਆਂ ਵੀ ਲੋਕ ਕਹਿੰਦੇ ਰਹੇ ਵੀ ਇਹ ਜਿਹੜਾ ਭੂ ਮਾਫੀਆ ਉਹ ਇਹਨਾਂ ਨੂੰ ਚਲਾ ਰਿਹਾ, ਵੀ ਜਿੱਧਰ ਇਹਨਾਂ ਨੇ ਜ਼ਮੀਨ ਖਰੀਦ ਲੈਂਦੇ ਨੇ ਜਾਂ ਖਰੀਦਣੀ ਹੁੰਦੀ ਆ ਤੇ ਉਧਰ ਹੀ ਬੱਸ ਸਟੈਂਡ ਬਣਾਉਣ ਦੀ ਗੱਲ ਕਰਦੇ ਨੇ। ਪਰ ਹੁਣ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਵੀ ਕੱਲ੍ਹ ਜਿਹੜੇ ਆਗੂ ਮਿਲੇ ਸਨ, ਬਾਜ਼ਾਰ ਦੇ ਵਪਾਰੀ ਵਰਗ ਅਤੇ ਰਾਜਨੀਤਿਕ ਆਗੂ, ਉਹਨਾਂ ਨੇ ਵੀ ਕਿਹਾ ਸੀ ਕਿ ਬੱਸ ਸਟੈਂਡ ਨੂੰ ਜਿਹੜਾ ਬਾਹਰ ਲਿਜਾਣਾ ਚਾਹੀਦਾ ਤਾਂ ਕਿ ਸ਼ਹਿਰ ਦਾ ਜਿਹੜਾ ਵਿਕਾਸ ਆ ਉਹ ਸਾਰੇ ਪਾਸੇ ਹੀ ਵਧਾਇਆ ਜਾ ਸਕੇ। ਹੋਰ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਕਹਿੰਦੇ ਨੇ ਇਸ ਬੱਸ ਸਟੈਂਡ ਦੇ ਮੁੱਦੇ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।